ਅੱਜ ਕਾਂਗਰਸ ਭਵਨ ਦੇ ਵਿਹੜੇ ਦੇ ਵਿੱਚ ਪਾਰਟੀ ਹਾਈ ਕਮਾਂਡ ਵੱਲੋਂ ਜਿਹੜਾ ਪ੍ਰੋਗਰਾਮ ਸਾਨੂੰ ਦਿੱਤਾ ਗਿਆ ਵੋਟ ਚੋਰ ਦਾ, ਉਹਦੇ ਲਈ ਅੱਜ ਸਾਡੇ ਸੰਜੀਵ ਜੀ ਨੇ ਇੱਥੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਹਰ ਵਰਕਰ ਨੂੰ ਉਹਦੇ ਬਾਰੇ ਜਾਣੂ ਕਰਾਇਆ, ਤਾਂ ਕਿ ਅੱਗਿਓਂ ਤੋਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਜਿਹੜੀ ਵੋਟ ਚੋਰੀ ਹੋ ਰਹੀ ਹੈ, ਉਹ ਨਾ ਹੋ ਸਕੇ। ਇਹ ਪਾਰਟੀ ਹਾਈ ਕਮਾਂਡ ਦਾ ਵੀ ਸਾਡਾ ਪ੍ਰੋਗਰਾਮ ਹੈ ਤੇ ਇਹਦੇ ਨਾਲ ਹੀ ਸਾਨੂੰ ਸੰਵਿਧਾਨ ਜਿਹੜਾ ਬਚਾਉਣਾ ਹੈ, ਵੋਟਾਂ ਦੇ ਚੋਰੀ ਤੋਂ ਸਾਰਾ ਕੁਝ ਜਿਹੜਾ ਹੈ ਸੰਵਿਧਾਨ ਨੂੰ ਤੋੜੀ ਮਰੋੜੀ ਜਾ ਰਿਹਾ।
ਦੇ ਪ੍ਰੈਜ਼ੀਡੈਂਟ ਮਰਿੰਦਰਮੀਤ ਸਿੰਘ ਜੀ ਪਾਹੜਾ ਐਮਐਲਏ ਸਾਹਿਬ ਦਾ ਪੂਰੇ ਜ਼ਿਲ੍ਹੇ ਦਾ ਪ੍ਰੋਗਰਾਮ ਬਟਾਲੇ ਕਾਂਗਰਸ ਭਵਨ ਦੇ ਵਿੱਚ ਰੱਖਿਆ ਗਿਆ, ਜਿਸ ਦੀ ਪ੍ਰਧਾਨਗੀ ਸਾਡੇ ਨਗਰ ਨਿਗਮ ਦੇ ਮੇਅਰ ਸੁਖਦੇਵ ਸਿੰਘ ਜੀ ਤੇਜਾ, ਗੁੱਡੂ ਸੇਠ ਜੀ ਨੇ, ਗੁਰਨਾਮ ਜੀ ਧਾਲੀਵਾਲ ਤੋਂ ਔਰ ਜਸ ਭਾਈ ਖੜੇ ਨੇ। ਅਸੀਂ ਸਾਰਾ ਜਿਹੜਾ ਪ੍ਰੋਗਰਾਮ ਸੀਗਾ, ਉਹ ਇਹ ਸੀਗਾ ਵੀ ਵੋਟ ਚੋਰ ਗੱਦੀ ਛੋੜ ਦੇ ਪ੍ਰਤੀ ਰਾਹੁਲ ਗਾਂਧੀ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀਗੀ, ਉਸ ਮੁਹਿੰਮ ਸ਼ੁਰੂਆਤ ਨੂੰ ਅਸੀਂ ਸ਼ੁਰੂ ਕਰਦੇ ਹੋਏ ਅੱਜ ਦੇ ਦਿਨ 26 ਨਵੰਬਰ 1949 ਵਿੱਚ ਸੰਵਿਧਾਨ ਜਿਹੜਾ ਸੀਗਾ, ਉਹਨੂੰ ਲਾਗੂ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਤੇ 26 ਜਨਵਰੀ 1950 ਨੂੰ ਇਹ ਜਿਹੜਾ ਪੂਰਨ ਤੌਰ ਤੇ ਲਾਗੂ ਕੀਤਾ ਗਿਆ ਸੀ। ਅਸੀਂ ਸੰਵਿਧਾਨ ਬਚਾਉਣ ਦੀ ਗੱਲ ਕਰ ਰਹੇ ਹਾਂ। ਭਾਰਤੀ ਜਨਤਾ ਪਾਰਟੀ ਆਪਣਾ ਸੰਵਿਧਾਨ ਲਿਆਉਣਾ ਚਾਹੁੰਦੀ ਆ, ਕਾਂਗਰਸ ਪਾਰਟੀ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਬਚਾਉਣ ਵਾਸਤੇ ਕਹਿੰਦਾ ਲਾਮਬੰਦ ਖੜੀ ਆ। ਔਰ ਰਾਹੁਲ ਗਾਂਧੀ ਹਰ ਸਟੇਜ ਦੇ ਵਿੱਚ ਤੁਸੀਂ ਵੇਖਿਆ, ਉਸਨੇ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਢੇਰ ਲਾ ਦਿੱਤਾ ਵੀ ਕਿੱਥੇ ਕਿੱਥੇ ਵੋਟ ਚੋਰੀ ਹੋ ਰਹੀ ਆ, ਕਿੱਥੇ ਕਿੱਥੇ ਲੋਕਾਂ ਨਾਲ ਧੋਖਾ ਹੋ ਰਿਹਾ। ਭਾਰਤੀ ਜਨਤਾ ਪਾਰਟੀ ਹਰ ਸਟੇਟ ਦੇ ਜਿੰਨੇ ਵੀ ਉਹਦੀ ਸਟੇਟ ਪਾਰਟੀਆਂ ਨੇ, ਸਾਰਿਆਂ ਨੂੰ ਖਾ ਚੁੱਕੀ ਆ ਸੰਵਿਧਾਨ ਨੂੰ ਮੱਦੇਨਜ਼ਰ ਰੱਖ ਕੇ ਔਰ ਸਾਨੂੰ ਸਭ ਨੂੰ ਅਧਿਕਾਰ ਦਿੱਤਾ, ਉਸ ਨੂੰ ਕਾਮਯਾਬ ਰੱਖ ਸਕੀਏ। ਇਸੇ ਮੱਦੇਨਜ਼ਰ ਦੇ ਵਿੱਚ ਅਸੀਂ ਇਸ ਬਟਾਲਾ ਕਾਂਗਰਸ ਦੇ ਵਿੱਚ ਮੇਅਰ ਸਾਹਿਬ ਦੇ ਅੰਡਰ ਸਾਰੇ ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਇਕੱਠੀ ਹੋਈ ਹੈ ਤੇ ਸੰਵਿਧਾਨ ਬਚਾਉਣ ਦੇ ਪ੍ਰੋਗਰਾਮ ਨੂੰ ਅਸੀਂ ਲਾਗੂ ਕੀਤਾ ਹੈ।
ਅੱਜ ਸਾਡੇ ਕਾਂਗਰਸ ਭਵਨ ਬਟਾਲਾ ਵਿਖੇ ਸੰਵਿਧਾਨ ਦਿਵਸ ਮਨਾਇਆ ਗਿਆ। ਪਹਿਲੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਉਹਦੀ ਮੁਬਾਰਕਬਾਦ ਦਿੰਦਾ ਕਿ ਇਹ ਸਾਡੇ ਜ਼ਿਲ੍ਹੇ ਦਾ ਪ੍ਰੋਗਰਾਮ ਸੀ, ਪਾਹੜਾ ਸਾਹਿਬ ਵੱਲੋਂ ਉਲੀਕਿਆ ਗਿਆ ਤੇ ਸਾਡੀ ਟੀਮ ਨੂੰ ਇਹ ਪ੍ਰੋਗਰਾਮ, ਕਿਉਂਕਿ ਉਹਨਾਂ ਦੇ ਕੋਈ ਪਰਸਨਲ ਰੁਝੇਵੇਂ ਸੀ ਤੇ ਉਹਨਾਂ ਨੂੰ ਜਾਣਾ ਪਿਆ ਤੇ ਸਾਡੀ ਬਟਾਲਾ ਕਾਂਗਰਸ ਨੂੰ ਇਹ ਪ੍ਰੋਗਰਾਮ ਮਿਲਿਆ ਤੇ ਸਾਰੇ ਹੀ ਜਿਹੜੇ ਅਹੁਦੇਦਾਰ ਸਾਥੀ ਮੇਅਰ ਸਾਹਿਬ ਦੀ ਰਹਿਨੁਮਾਈ ਹੇਠ, ਸੰਜੀਵ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਬਟਾਲੇ ਪ੍ਰੋਗਰਾਮ ਕੀਤਾ ਗਿਆ। ਤੇ ਇਹ ਪ੍ਰੋਗਰਾਮ ਜਿਹੜਾ ਵੋਟ ਚੋਰ ਗੱਦੀ ਛੋੜ ਦੇ ਨਾਂ ਤੇ ਵੀ ਹੈ, ਕਿਉਂਕਿ ਜਿਹੜੀ ਚੋਰੀ, ਵੋਟਾਂ ਦੀ ਚੋਰੀ ਧਾਂਦਲੀ ਹੋ ਰਹੀ ਹੈ, ਹਰਿਆਣੇ ਦੇ ਵਿੱਚ ਵੋਟਾਂ ਦੀ ਚੋਰੀ ਹੋਈ, ਮਹਾਰਾਸ਼ਟਰ ਦੇ ਵਿੱਚ ਵੋਟਾਂ ਦੀ ਚੋਰੀ ਹੋਈ। ਇਸ ਕਰਕੇ ਇਹ ਹੁਣ ਆਪਣੇ ਵਰਕਰਾਂ ਨੂੰ ਜਾਗਰੂਕ ਕਰਨ ਦਾ ਸਮਾਂ ਆ ਗਿਆ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜੀ ਤੁਹਾਡੀ ਵੋਟਾਂ ਦੀਆਂ ਲਿਸਟਾਂ ਵਾ, ਉਹਨਾਂ ਦੀ ਚੰਗੀ ਤਰ੍ਹਾਂ ਸਕਰੂਟਨੀ ਕੀਤੀ ਜਾਏ, ਵੇਖਿਆ ਜਾਏ ਕਿ ਕਿਹੜੇ ਪਰਿਵਾਰ 'ਚ ਕਿੰਨੇ ਜੀਅ ਹੈ। ਤੇ ਆਲਰੇਡੀ ਸਾਨੂੰ ਪਤਾ ਕਿ ਇਹਦੇ 'ਚ ਕਿਤੇ ਇਹਨਾਂ ਨੇ ਵਧਾ ਤੇ ਨਹੀਂ ਦਿੱਤੇ, ਇਹਨਾਂ ਨੇ ਕਿਤੇ ਕਾਂਗਰਸੀਆਂ ਦੀਆਂ ਵੋਟਾਂ ਕੱਟ ਤੇ ਨਹੀਂ ਦਿੱਤੀਆਂ। ਇਹ ਬੜਾ ਕੁਝ ਵੇਖਣਾ ਪਏਗਾ। ਇਹ ਜਿਹੜਾ ਪ੍ਰੋਗਰਾਮ ਹੈ, ਇਸ ਸੰਬੰਧ 'ਚ ਉਲੀਕਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਸੰਬੰਧ 'ਚ ਪ੍ਰੋਗਰਾਮ ਹੁੰਦੇ ਰਹਿਣਗੇ।
ਔਰ ਇਸ ਦਿਨ ਦੇ ਉੱਤੇ ਸਾਨੂੰ ਸੱਦਾ ਦਿੱਤਾ ਗਿਆ ਸੀ ਅੱਜ ਸੰਜੀਵ ਸ਼ਰਮਾ ਹੋਣਾਂ ਵੱਲੋਂ ਤੇ ਦਿਵਸ ਮਨਾਉਣ ਲਈ। ਔਰ ਸੰਵਿਧਾਨ ਨੂੰ ਅੱਜ ਵਾਕਈ ਖਤਰਾ ਪੈਦਾ ਹੋ ਚੁੱਕਾ ਹੈਗਾ ਵਾ।
ਕਿਉਂਕਿ ਜਿਹੜੇ ਸੱਜੇ ਪੱਖੀ ਹੁੰਦੇ ਨੇ, ਇਹ ਸੱਤਾ ਦੇ ਵਿੱਚ ਬੜੀ ਮੁਸ਼ਕਲ ਨਾਲ ਆਉਂਦੇ ਨੇ, ਪਰ ਜਦੋਂ ਵੀ ਆਉਂਦੇ ਨੇ, ਇਹ ਫਿਰ ਉਹ ਹਰ ਹੀਲਾ ਵਰਤਦੇ ਆ ਕਿ ਉਹ ਸੱਤਾ ਤੋਂ ਕਦੀ ਦੂਰ ਨਾ ਹੋ ਜਾਣ। ਔਰ ਇਹ ਬੀਜੇਪੀ ਵਾਲੇ ਜਿਹੜੇ ਹੈਗੇ ਆ, ਔਰ ਇਹ ਉਹ ਵੋਟ ਚੋਰੀ ਵਾਲਾ ਤਰੀਕਾ ਅਪਣਾ ਕੇ ਅੱਜ ਇਹ ਸੱਤਾ ਦੇ ਟਿਕੇ ਹੋਏ ਨੇ। ਜਦੋਂ ਪਿਛਲੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਵੋਟ ਚੋਰੀ ਕਰਕੇ ਮਹਾਰਾਸ਼ਟਰ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਸਰਕਾਰ ਬਣਾਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਹੁਣ ਇਲੈਕਸ਼ਨ ਕਮਿਸ਼ਨ ਨੂੰ ਪੂਰੀ ਤਰ੍ਹਾਂ ਇਸ ਤਰੀਕੇ ਦੇ ਵਿੱਚ ਵਰਤਣਾ ਸ਼ੁਰੂ ਕਰਤਾ ਔਰ SIR ਜਿਹੜੀ ਕਰਵਾਈ ਜਾ ਰਹੀ ਹੈਗੀ ਆ, ਬਿਹਾਰ ਦੇ ਵਿੱਚ ਹੁਣ ਜੇ ਕਰਵਾਈ ਗਈ ਸੀਗੀ, ਉਹਦੇ ਵਿੱਚ 69 ਲੱਖ ਵੋਟ ਕੱਟੀ ਗਈ ਸੀਗੀ। 69 ਲੱਖ ਵੋਟ ਉਹਨਾਂ ਦੀ ਕੱਟੀ ਗਈ ਸੀਗੀ, ਜਿਹੜੇ ਇਹਨਾਂ ਨੂੰ ਇਹ ਸੀਗਾ ਕਿ ਇਹ ਲੋਕ ਜਿਹੜੇ ਆ ਇੰਡੀਆ ਗੱਠਜੋੜ ਨੂੰ, ਇਸ ਲਈ ਰੋਕਣਾ ਬਹੁਤ ਜ਼ਰੂਰੀ ਹੈਗਾ ਵਾ। ਸੰਵਿਧਾਨ ਦੇ ਦਿਵਸ ਦੇ ਉੱਤੇ ਇਹ ਬਹੁਤ ਵਧੀਆ ਕਦਮ ਚੁੱਕਿਆ ਗਿਆ ਹੈਗਾ ਵਾ ਔਰ ਅਸੀਂ ਇਹਨੂੰ ਪੂਰਾ ਸਮਰਥਨ ਦਿੰਦੇ ਹੈਗੇ। ਧੰਨਵਾਦ।